ਉਹਦਾ ਇਹ ਕੋਈ ਗੱਲ ਨਹੀਂ ਇਹ ਆਪੀ ਅੱਗੇ ਬੱਚਿਆਂ ਨੂੰ ਕਰਕੇ ਤੇਹਵਾਰਿਆਂ ਕਰਕੇ ਉਹਦਾ ਬੱਚਾ ਤੇ ਅੱਗੇ ਬੱਚਾ ਇਹ ਮੇਰਾ ਬੱਚਾ ਛੋਟਾ ਬੱਚਾ ਵੱਡਾ ਬੱਚਾ ਉਹ ਵੀ ਵਿਚਾਰਾ ਕਰਕੇ ਉਹਨੂੰ ਨੌਕਰੀ ਕਿੱਥੇ ਕਹਿੰਦੇ ਦੋ ਬੰਨੋ ਸਾਰੀ ਗਵਰਨਮੈਂਟ ਦੀ ਮੈਂ ਤਾਂ ਕਰਨਾ ਵੀ ਕਰਕੇ ਵੀ ਜਿੱਥੇ ਵੀ ਆ ਸਕਦਾ ਮੇਰਾ ਮੈਂ ਤਾਂ ਹੁਣ ਪੰਦਾ ਦਿਹਾੜੀ ਦੀ ਡੰਗਿਆ ਤੇ ਭਾਈ ਕਿਸੇ ਨਾਲ ਸੀ ਕਿੱਥੇ ਡਿਊਟੀ ਕਰਦਾ ਸੀ ਮੋੜਾ ਕੀ ਗੱਲ ਸਾਰੀ ਇਹ ਇੱਥੇ ਮੁਰੇ ਨਾਲ ਹੀ ਇੱਥੇ ਪਾਣੀ ਪੀਓ ਜੀ ਪਾਣੀ ਪੀਓ ਪਾਣੀ ਪੀਓ ਪਾਣੀ ਪੀਓ ਤਾਂ ਤਸਨੀ ਆਇਆ ਤਸਨੀ ਆਰਦਾ ਇਹ ਰੋ ਕੈਮਰਾ ਮੈਂ ਮਾਫ਼ ਕਰਦਾ ਨਾਲ ਹੀ ਨਾਲ ਹੀ ਕਦੋਂ ਘਰ ਆਇਆ ਸੀ ਕਦੋਂ ਗੱਲ ਹੋਈ ਸੀ ਪਰਿਵਾਰ ਦੇ ਨਾਲ ਕੀ ਕਹਿੰਦਾ ਸੀ ਪਰਿਵਾਰ ਨਾਲ ਪਰਸੋਂ ਗੱਲ ਹੋਈ ਹੈ ਕੀ ਕਹਿੰਦਾ ਸੀ ਘਰ ਬਣਾਉਣਾ ਜੀ ਮਾਂ ਆਪਣੀ ਨਾਲ ਗੱਲ ਹੋਈ ਹੈ ਉਹ ਪਰਸੋਂ ਆਉਂਦਾ ਹੈ ਵੀ ਡੈਡੀ ਬੰਦੇ ਘਰ ਕੀ ਮੰਮੀ ਆਪਣੀ ਆਉਂਦਾ ਹੀ ਬੰਦੇ ਲਾ ਬੜ ਮਿਸਤਰੀ ਤੇ 15 ਤੱਕ ਮੈਂ ਛੁੱਟੀ ਆ ਜਾਣਾ ਤੇ ਅਗੇ ਕੰਮ ਲਾਣਾ ਹੈ ਤੇ ਮੁੜ ਕੇ ਆਉਂਦਾ ਮੈਂ ਫੋਨ ਕਰਤਾ ਬੰਦ ਕਰਤਾ ਤਾਂ ਮੈਂ ਫੇਰ ਬਾਅਦ ਚ ਕਰਨਾ ਫੋਨ ਬਾਅਦ ਚ ਫੋਨ ਕੀਤਾ ਹੁਣ ਤੇ ਸਵੇਰੇ ਗੱਲ ਕੀ ਪਿਆ ਗੜਾ ਦਾ 3:30 ਵਜੇ ਕਰ ਫੇਰੇ ਕਿਹੜਾ ਕੰਮ ਹੋ ਗਿਆ ਮੇਰੇ ਜਿਹੜਾ ਆਇਆ ਸੀ ਸਿੰਘ ਜੀ ਸਾਹਿਬ ਆਇਆ ਤੇ ਇਹਨਾਂ ਨੇ ਗੱਲ ਕੀ ਪਿਆਣ ਕਿ ਆਖਿਆ ਬशीर ਸਾਹਿਬ ਦਾ ਘਰ ਕਰ ਕੇ ਮੈਂ ਆਇਆ ਮੈਂ ਉਹਨੂੰ ਪੁੱਛਿਆ ਮੈਂ ਕਿ ਕੀ ਗੱਲ ਕੀ ਆਪਣਾ ਕੋ ਭਾਜੀ ਕਿੱਥੋਂ ਆਇਓ ਇਹਨਾਂ ਦੱਸਿਆ ਕੁਝ ਨਹੀਂ ਆਣਾ ਦੱਸਿਆ ਕੁਝ ਨਹੀਂ ਤੇ ਕਿਸੇ ਆਂਦਾ ਵੀ ਮਾਤਾ ਨੂੰ ਮੋਲੇ ਮਾਤਾ ਦੇਖਣਾ ਪਏ ਮੇਰੇ ਢੇਰ ਤੇ ਉਹਨੇ ਰੋਕ ਕੇ ਪਰੋ ਗਿਆ ਕਰਕੇ ਵੀ ਰਤਾਂ ਥੜਕ ਗਈਆਂ ਇਹ ਲੈ ਆਖਣ ਮਾਤਾ ਦੇਖਣਾ ਪਏ ਰਤਾਂ ਥੜਕ ਗਈਆਂ ਤੇ ਫਿਰ ਮੁੜ ਕੇ ਗਾਲਖੇ ਮੇਰੇ ਸਰੀਰ ਨੇ ਕੰਮ ਨਹੀਂ ਕੀਤਾ ਨਾ ਲੱਕ ਉਠਿਆ ਨਾ ਲੱਤਾਂ ਉਠੀਆਂ ਤੇ ਕੱਲ ਦਾ ਮੈਸੋ ਤੁਰਿਆ ਨਹੀਂ ਜਾ ਕਰਦਾ ਕੋ ਮੰਗ ਹੈਗੀ ਸਰਕਾਰ ਤੋਂ ਸਰਕਾਰ ਕੋ ਮੰਗਾ ਕਿ ਮੇਰੇ ਦੂਜੇ ਵੱਡੇ ਬੇਟੇ ਨੂੰ ਕਰਕੇ ਨੌਕਰੀ ਦੇ ਉਹ ਵਿਚਾਰਾ ਦਿਹਾੜੀ ਦਿਹਾੜੀ ਨਾ ਹੁਣ ਮੈਂ ਉਹਦੇ ਸਿਰ ਤੇ ਹੁਣ ਅੱਗੇ ਇਹਦੇ ਸਿਰ ਤੇ ਬੁੱਢਿਆ ਫਿਰਦਾ ਹੂ ਦੋਨੇ ਆਣ ਮੈਂ ਡਾ ਦੋਨੇ ਕੋ ਸਕੂਲ ਦਾ ਨਾਂ ਵੀ ਨਾ ਰੱਖਿਆ ਜਾਏ ਨਾ ਆ ਰੱਖਿਆ ਜਾਣਾ ਚਾਹੀਦਾ ਕੋ ਗਿਆੜ ਬੂੜ ਬੰਨਣਾ ਚਾਹੀਦਾ ਜੀ ਨਾ ਠੀਕ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇੱਥੇ ਸਾਡੇ ਜਿਹੜੇ ਸ਼ਹੀਦ ਸ਼ਹੀਦ ਉਰਜੀਤ ਸਿੰਘ ਜੀ ਉਹਨਾਂ ਦੇ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ ਮੇਰੇ ਨਾਲ ਡੀਐਸਪੀ ਸਾਹਿਬ ਤਸੀਲਦਾਰ ਸਾਹਿਬ ਜਿਹੜਾ ਪ੍ਰਸ਼ਾਸਨ ਆਇਆ ਪੰਜਾਬ ਸਰਕਾਰ ਨੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅੱਜ ਪੋਸਟ ਕੀਤੀ ਸੀਗੀ ਜੋ ਵੀ ਵਾਅਦਾ ਹੈਗਾ ਪੰਜਾਬ ਸਰਕਾਰ ਦਾ ਸੋ ਦੈਟ ਵਿਲ ਬੀ ਕੇਪਟ ਐਂਡ ਜਿਹੜਾ ਵੀ ਲਾਸ ਹੈ ਉਹ ਪੂਰਾ ਤਾਂ ਨਹੀਂ ਹੋ ਸਕਦਾ ਬਟ ਬੀਇੰਗ ਫਰੋਮ ਗਵਰਨਮੈਂਟ ਸਾਈਡ ਵਾਟਐਵਰ ਕੈਨ ਬੀ ਡਨ ਐਂਡ ਵਾਟਐਵਰ ਹੈਜ਼ ਬੀਨ ਪ੍ਰੋਮਿਸਡ ਉਹ ਪਰਵਾਣ ਨਾ ਸਰ ਕਿਹੜੀ ਜਗ੍ਹਾ ਘਟਨਾ ਹੋਈ ਸੀ ਇਹ ਤੇ ਕਿੰਨੇ ਜਾਨਵਾਰ ਸ਼ਿਰੀ ਸੋ ਬੇਸਿਕਲੀ ਲਦਾਖ ਦੇ ਵਿੱਚ ਜਿਹੜਾ ਸੀਗਾ ਇਹ ਵਾਈਲਡ ਐਕਸੀਡੈਂਟ ਬੋਲਡਰ ਸੀਗਾ ਉੱਥੇ ਹਾਲੇ ਜਿਹੜੇ 3 ਇੰਜਰਡ ਨੇ ਦੋ ਔਨ ਦਾ ਸਪੌਟ ਸੀਗੇ ਰੇਟ ਯੇਟ ਦਾ ਰਿਪੋਰਟਸ ਆਫ ਅਦਰਸ ਆਰ ਟੂ ਰੀਸੀਵਡ ਸੋ ਉਹ ਬੇਸਿਕਲੀ ਬੜਾ ਹੀ ਮੰਦਪਗਾ ਜੋ ਵੀ ਹਾਦਸਾ ਵਾਪਰਿਆ ਥੈਂਕ ਯੂ ਐਲਡੀ ਪੂਰ ਦਲਜੀਤ ਸਿੰਘ ਹੀਗਾ ਇਹਨਾਂ ਦਾ ਪਿੰਡ ਸ਼ਮਸ਼ੇਰਪੁਰ ਹੀਗਾ ਤੇ ਇਹ ਗੱਡੀ ਲੈ ਕੇ ਜਾ ਰਹੀ ਹੈ ਕਿ ਉੱਪਰ 120 120 ਤੇ ਰਸਤੇ ਚ ਸਲੈਡਿੰਗ ਹੋ ਗਈ ਉੱਪਰ ਗੱਡੀ ਤੇ ਪੱਥਰ ਲਿੱਦਾ ਇੱਕ ਅਫਸਰ ਤੇ ਇੱਕ ਜੋ ਐਨਸੀਓ ਉਹ ਸੀਧਾ ਗਿਆ ਤਾਂ ਔਰ ਇੱਕ ਬਾਕੀ ਜੋ ਅਫਸਰ ਉਹ ਇੰਜਰਡ ਹੋਇਆ ਉਹ ਬਾਕੀ ਠੀਕ ਹੈ ਜੀ ਹਾਂਜੀ ਇਹਨਾਂ ਦੇ ਕੀ ਪੋਸਟਿਜਨ ਦੇ ਆਏ ਸੀ ਇਹ ਹਾਂਜੀ ਇਹ ਨਾਇਕ ਸਾਹਿਬ ਨਾਇਕ ਹੀ ਹੈ ਤੇ ਸਰਕਾਰੀ ਸੁਲਮਾਨਾ ਹਾਂਜੀ ਸਰਕਾਰੀ ਸੁਲਮਾਨਾ ਨਾ ਇਹਨਾਂ ਦਾ ਸਿਸਕਾਰ ਵਿੱਚ ਆ ਗਿਆ ਵਾ ਤੇ ਬਾਕੀ ਜੀ ਠੀਕ ਹੈ